ਦੇਖੇ ਗਏ ਨੇ ਇਸ VOTING trend ਦੇ ਵਿੱਚ। ਪਰ ਜੇਕਰ ਆਪਾਂ ਗੱਲ ਕਰੀਏ ਕਿ ਕਿਹੜੇ ਲੀਡਰਾਂ ਨੇ ਇੱਥੇ ਬਾਜ਼ੀ ਮਾਰੀ ਹੈ ਜਾਂ ਕਿਹੜੇ ਲੀਡਰ ਜਿੱਤੇ ਨੇ, ਤਾਂ 13 ਸੀਟਾਂ ਦੇ ਉੱਤੇ ਓਵਰਆਲ ਜੇਕਰ ਦੇਖਿਆ ਜਾਏ ਤਾਂ ਕਾਂਗਰਸ ਪਾਰਟੀ ਜਿੱਤੀ ਹੈ। ਫਿਲਹਾਲ ਦੀ ਘੜੀ ਇੱਥੇ ਕਿਹੜੇ-ਕਿਹੜੇ ਲੀਡਰ ਜਿੱਤੇ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਤੇ ਜੇਕਰ ਗੱਲ ਕਰੀਏ ਇੱਥੇ ਸਭ ਤੋਂ ਪਹਿਲਾਂ ਜਲੰਧਰ ਦੀ, ਤਾਂ ਜਲੰਧਰ ਦੇ ਵਿੱਚ ਇੱਥੇ ਚਰਨਜੀਤ ਸਿੰਘ ਚੰਨੀ ਜਿੱਤ ਚੁੱਕੇ ਨੇ। ਤਾਂ ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਜੋ ਕਿ ਵੋਟਾਂ ਦੇ ਵੇਲੇ ਵੀ ਕਾਫੀ ਸਰਗਰਮ ਦਿਖਾਈ ਦਏ ਸੀ, ਤਾਂ ਹੁਣ ਇਸ ਵੇਲੇ ਜੇਕਰ ਗੱਲ ਕਰੀਏ ਤਾਂ ਚਰਨਜੀਤ ਸਿੰਘ ਚੰਨੀ ਇੱਥੇ ਜਿੱਤ ਚੁੱਕੇ ਨੇ। ਤੇ ਜੇਕਰ ਵੈਸੇ ਇੱਥੇ ਵੋਟਾਂ ਦੀ ਵੀ ਗੱਲ ਆਉਂਦੀ ਹੈ ਤਾਂ ਕਾਫੀ ਹੱਦ ਤੱਕ ਇਹਨਾਂ ਨੇ ਚੋਣ ਪ੍ਰਚਾਰ ਵੀ ਕੀਤੇ ਸੀ। ਜਲੰਧਰ ਵੀ ਕਾਫੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਕਿਤੇ ਨਾ ਕਿਤੇ ਕਾਫੀ ਸਰਗਰਮ ਸੀਗੀ। ਤੇ ਫਿਲਹਾਲ ਦੀ ਘੜੀ ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ ਖਰੜ ਤੋਂ ਜੀ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਸਰ, 13 ਸੀਟਾਂ ਵਿੱਚੋਂ ਕਿੰਨਾ ਲੀਡਰਾਂ ਨੇ ਇੱਥੇ ਬਾਜ਼ੀ ਮਾਰੀ ਹੈ, ਕਿਹੜੇ ਲੀਡਰਾਂ ਦੇ ਸਿਰ ਤੇ ਤਾਜ ਸਜਿਆ ਹੈ?
ਬਿਲਕੁਲ ਮੈਡਮ, ਜੋ ਲੋਕਾਂ ਦਾ ਫਤਵਾ ਸੀਗਾ, ਪੰਜਾਬ ਵਾਸੀਆਂ ਦਾ ਫਤਵਾ ਸੀਗਾ ਜਾਂ ਹਿੰਦੁਸਤਾਨ ਵਾਸੀਆਂ ਦਾ ਫਤਵਾ ਸੀ, ਉਹ ਸੈਂਟਰ ਸਰਕਾਰ ਦੇ ਚੁਣਨੇ ਵਾਸਤੇ ਲੋਕਾਂ ਨੇ ਸੁਣਾ ਦਿੱਤਾ ਜੀ।
ਜੀ ਜੀ
ਦੇਖੋ, ਹਮੇਸ਼ਾ ਹੀ ਅਸੀਂ ਗੱਲ ਕਰਦੇ ਹੁੰਦੇ ਹਾਂ ਮੈਡਮ ਵੀ ਜੇ ਤੁਸੀਂ ਰਾਜਨੀਤੀ ਦੇ ਵਿੱਚ ਰਹਿਣਾ ਤਾਂ ਲੋਕਾਂ ਦੇ ਮਨਾਂ 'ਚ ਉਤਰਨ ਦੀ ਜ਼ਰੂਰਤ ਹੈ ਜੀ।
ਬਿਲਕੁਲ
ਜੇ ਤੁਸੀਂ ਮਨਾਂ ਤੋਂ ਉਤਰ ਜਾਂਦੇ, ਇੱਕ ਮਨ ਦੇ ਵਿੱਚ ਉਤਰਨਾ ਹੁੰਦਾ, ਇੱਕ ਮਨ ਤੋਂ ਉਤਰਨਾ ਹੁੰਦਾ ਜੀ।
ਜੀ
ਜੇ ਤੁਸੀਂ ਮਨ ਤੋਂ ਉਤਰ ਜਾਂਦੇ ਆ, ਫਿਰ ਉਹੀ ਜਨਤਾ ਜਿਹੜੀ ਤੁਹਾਨੂੰ ਤਾਜ ਤੁਹਾਡੇ ਸਿਰ ਤੇ ਰੱਖਦੀ ਹੈ, ਉਹੀ ਜਨਤਾ ਜਿਹੜੀ ਤਾਜ ਸਿਰ ਤੋਂ ਉਤਾਰ ਵੀ ਦਿੰਦੀ ਹੈ ਜੀ।
ਬਿਲਕੁਲ। ਤੇ ਇੱਥੇ ਆਪਾਂ ਉਹ 13 ਲੀਡਰਾਂ ਤੇ 13 ਹਲਕਿਆਂ ਦੀ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਇੱਥੇ ਮੈਂ ਗੱਲ ਕਰ ਰਹੀ ਸੀ ਕਿ ਜਲੰਧਰ ਦੇ ਵਿੱਚ ਚਰਨਜੀਤ ਸਿੰਘ ਚੰਨੀ ਜਿੱਤੇ ਨੇ, ਤੇ ਜੇਕਰ ਸੰਗਰੂਰ ਦੀ ਗੱਲ ਕਰੀਏ ਤਾਂ ਗੁਰਮੀਤ ਸਿੰਘ ਮੀਤ ਹੇਅਰ ਜਿੱਤੇ ਨੇ।
ਬਿਲਕੁਲ ਮੈਡਮ।
ਤਾਂ ਫਿਲਹਾਲ ਦੀ ਘੜੀ ਸੰਗਰੂਰ ਨੂੰ ਲੈ ਕੇ ਬਹੁਤ ਸਾਰੀਆਂ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸੀ, ਕਿਉਂਕਿ ਇੱਥੇ ਸਿਮਰਨਜੀਤ ਸਿੰਘ ਮਾਨ ਬਹੁਤ ਜ਼ਿਆਦਾ ਸਟਰੋਂਗ ਲੀਡਰ ਨੇ, ਤੇ ਕਿਤੇ ਨਾ ਕਿਤੇ ਆਪਾਂ ਸੁਖਪਾਲ ਖਹਿਰਾ ਦੀ ਵੀ ਜੇਕਰ ਗੱਲ ਕਰੀਏ, ਉਹ ਵੀ ਕਾਫੀ ਮਜ਼ਬੂਤ ਲੀਡਰ ਰਹੇ ਨੇ, ਪਰ ਇੱਥੇ ਮੀਤ ਹੇਅਰ ਦਾ ਜਿੱਤਣਾ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਸਸਪੈਂਸ ਭਰਿਆ ਰਿਹਾ ਹੈ।
ਦੇਖੋ ਮੈਡਮ, ਆਮ ਆਦਮੀ ਪਾਰਟੀ ਵਾਸਤੇ ਉਹਨਾਂ ਦੀ ਰਾਜਧਾਨੀ ਹੈ ਜੀ।
ਜੀ
ਠੀਕ ਹੈ ਜੀ, ਉਹ ਉਹਨਾਂ ਦੀ ਇੱਕ ਇਹ ਨੱਕ ਦੀ ਵਾਲ ਹੈ ਜਿਹੜੀ ਇਹ ਸੀਟ ਹੈ ਜੀ, ਮਤਲਬ ਇੱਕ ਇੰਨੀ ਮਤਲਬ ਉਹਨਾਂ ਵਾਸਤੇ ਅਹਿਮ ਸੀਟ ਹੈ ਨਾ ਵੀ ਜੇ ਇੱਥੋਂ ਹਾਰਦੇ ਤਾਂ ਸਮਝ ਲਓ ਪੂਰੇ ਪੰਜਾਬ ਚੋਂ ਹਾਰਦੇ।
ਜੀ
ਦੇਖੋ, ਸੁਖਪਾਲ ਖਹਿਰਾ ਦੀ ਤੁਸੀਂ ਗੱਲ ਕੀਤੀ ਹੈ ਮੈਡਮ, ਸੁਖਪਾਲ ਖਹਿਰਾ ਜੀ ਦੇ ਨਾਲ ਸਾਡੇ ਪ੍ਰਤਾਪ ਸਿੰਘ ਜੀ ਬਾਜਵਾ ਮਾਣਯੋਗ, ਇਹਨਾਂ ਨੇ ਹਮੇਸ਼ਾ ਹੀ ਪਾਰਟੀ ਨੂੰ ਪਾੜਨ ਦੀਆਂ ਗੱਲਾਂ ਕੀਤੀਆਂ, ਹਮੇਸ਼ਾ ਹੀ ਆਪਣੀਆਂ ਗੱਲਾਂ ਕੀਤੀਆਂ, ਇਹਨਾਂ ਨੇ ਕਦੇ ਮੁੱਦੇ ਦੀ ਗੱਲ ਨਹੀਂ ਕੀਤੀ।
ਜੀ
ਬਿਆਨਬਾਜ਼ੀ ਇਹਨਾਂ ਤੇ ਇੰਨੀ ਸੁਣ ਲਓ, ਵਧੀਆ ਬੁਲਾਰੇ ਆ, ਲੇਕਿਨ ਉਹੀ ਜਿਹੜਾ ਬੁਲਾਰਾ ਬੋਲਣਾ ਚਾਹੀਦਾ ਇਹਨਾਂ ਨੂੰ, ਬੁਲਾਰੇ ਬਣਨਾ ਚਾਹੀਦਾ ਲੋਕਾਂ ਦੇ ਮੁੱਦਿਆਂ ਵਾਸਤੇ, ਲੋਕਾਂ ਵਾਸਤੇ, ਉਹ ਖੁਦ ਆਪਣੇ ਵਾਸਤੇ ਜਾਂ ਆਪਣੀ ਕਿੜਾਂ ਵਾਸਤੇ ਵਰਤਦੇ ਰਹੇ।
ਜੀ। ਬਿਲਕੁਲ। ਤੇ ਦੇਖੋ, ਜਦੋਂ ਕਿਤੇ ਨਾ ਕਿਤੇ ਇੱਥੇ ਚੋਣ ਪ੍ਰਚਾਰ ਹੋਏ ਸੀ ਜਾਂ ਫਿਰ ਜਦੋਂ ਲੋਕਾਂ ਦੇ ਵਿਊਜ਼ ਲਏ ਗਏ ਸੀ, ਲੋਕਾਂ ਦੀ ਰਾਏ ਲਈ ਗਈ ਸੀ, ਤਾਂ ਲੋਕਾਂ ਵੱਲੋਂ ਉਸ ਸਮੇਂ ਇੱਥੇ ਕਿਹਾ ਗਿਆ ਸੀ ਕਿ ਇੱਥੇ ਅਸੀਂ ਇਸ ਵਾਰ ਭਗਵੰਤ ਮਾਨ ਨੂੰ ਜਾਂ ਫਿਰ ਆਮ ਆਦਮੀ ਪਾਰਟੀ ਨੂੰ ਵੋਟ ਹੀ ਨਹੀਂ ਪਾਉਣੀ। ਪਰ ਸਭ ਤੋਂ ਵੱਡਾ ਜਿਹੜਾ ਰਿਜ਼ਲਟ ਵਾਲੇ ਦਿਨ ਨਤੀਜਾ ਨਿਕਲਿਆ ਹੈ, ਮੀਤ ਹੇਅਰ ਦਾ ਇੱਥੇ ਜਿੱਤਣਾ ਬਹੁਤ ਜ਼ਿਆਦਾ ਕਿਤੇ ਨਾ ਕਿਤੇ ਰਾਜਨੀਤੀ ਦੇ ਵਿੱਚ ਫੇਰ ਬਦਲ ਸੀ।
ਦੇਖੋ ਮੈਡਮ, ਖੁਦ ਸੀਐਮ ਸਾਹਿਬ ਦੇ ਪਿੰਡ 'ਚ ਬੂਥ ਨਹੀਂ ਜੀ ਲੱਗਿਆ ਆਮ ਆਦਮੀ ਪਾਰਟੀ ਦਾ ਜੀ।
ਜੀ।
ਜਿਹੜੇ 2-4 ਬੰਦੇ ਸੀਗੇ ਵੀ ਇੱਧਰ ਉੱਧਰ ਬੈਠ ਕੇ ਉਹਨਾਂ ਨੇ ਟਾਈਮ ਕੱਟਿਆ, ਕਿਉਂਕਿ ਅਸੀਂ ਉਸ ਟਾਈਮ ਦੀਆਂ ਵੀਡੀਓ, ਉਸ ਦਿਨ ਦੀਆਂ ਵੀਡੀਓ ਅਸੀਂ ਦੇਖ ਰਹੇ ਸੀਗੇ ਮੈਡਮ। ਦੇਖੋ, ਇੱਕ ਸੀਐਮ ਦੇ ਪਿੰਡ ਦੇ ਵਿੱਚ ਉਹਨਾਂ ਦੀ ਪਾਰਟੀ ਦਾ ਬੂਥ ਨਾ ਲੱਗਣਾ ਮੈਡਮ, ਦੇਖੋ ਦਿਖਣ ਨੂੰ ਕੁਛ ਲੱਗ ਰਿਹਾ, ਲੇਕਿਨ ਜਦੋਂ ਵੋਟਾਂ ਦੀ ਗਿਣਤੀ ਹੋਈ ਉਹਦਾ ਉਹਦੇ ਵਿੱਚ ਬਿਲਕੁਲ ਉਲਟ ਦਿਖਿਆ।
ਜੀ ਬਿਲਕੁਲ। ਤੇ ਜੇਕਰ ਇੱਥੇ ਖਡੂਰ ਸਾਹਿਬ ਦੀ ਗੱਲ ਕਰੀਏ, ਖਡੂਰ ਸਾਹਿਬ, ਸੰਗਰੂਰ, ਪਟਿਆਲਾ, ਇਹ ਤਾਂ ਬਹੁਤ ਜ਼ਿਆਦਾ ਹੌਟ ਸੀਟ ਮੰਨੀਆਂ ਜਾ ਰਹੀਆਂ ਸੀ, ਤੇ ਖਡੂਰ ਸਾਹਿਬ ਦੇ ਵਿੱਚ ਰਾਜਨੀਤੀ ਦਾ ਵੱਡਾ ਧਮਾਕਾ ਦੇਖਣ ਨੂੰ ਮਿਲਿਆ ਹੈ ਕਿ ਖਡੂਰ ਸਾਹਿਬ 'ਚ ਅੰਮ੍ਰਿਤਪਾਲ ਸਿੰਘ ਦੀ ਜਿੱਤ ਹੋਈ ਹੈ, ਜੋ ਕਿ ਆਜ਼ਾਦ ਉਮੀਦਵਾਰ ਵਜੋਂ ਖੜੇ ਹੋਏ ਸੀ। ਤੇ ਕਿਤੇ ਨਾ ਕਿਤੇ ਜਿਹੜੀ ਪਾਰਟੀਆਂ ਦਾ ਪਹਿਲਾਂ ਤੋਂ ਹੀ ਨਾਮ ਸੀ, ਕੌਦਾ ਸੀ, ਉਹਨਾਂ ਪਾਰਟੀਆਂ ਨੂੰ ਪਿੱਛੇ ਛੱਡ ਕੇ ਜਿਹੜਾ ਜਿੱਤ ਵੱਲ ਇੱਥੇ ਵਧਣਾ ਬਹੁਤ ਵੱਡੀ ਗੱਲ ਹੈ।
ਮੈਡਮ ਦੇਖੋ, ਜੇ ਖਡੂਰ ਸਾਹਿਬ ਦੀ ਗੱਲ ਕਰੀਏ ਮੈਡਮ, ਉਹ ਲੋਕ ਸਾਨੂੰ ਲੱਗਦਾ ਵੀ ਉਹ ਲੋਕ ਰਾਜਨੀਤਿਕ ਦਲਾਂ ਤੋਂ ਅੱਕੇ ਹੋਏ ਆ ਜੀ, ਸਰਕਾਰਾਂ ਤੋਂ ਅੱਕੇ ਹੋਏ ਆ, ਇਸ ਕਰਕੇ ਉਹਨਾਂ ਨੇ ਆਪਣਾ ਫਤਵਾ ਸੁਣਾਇਆ, ਭਾਰੀ ਮਾਤਰਾ ਦੇ ਵਿੱਚ ਸੁਣਾਇਆ ਜੀ।
ਜੀ।
ਦੇਖੋ ਮੈਡਮ, ਜੇ ਖਡੂਰ ਸਾਹਿਬ ਦੀ ਆਪਾਂ ਗੱਲ ਕਰਦੇ ਹਾਂ ਜੀ, ਤਾਂ ਉਸ ਸੀਟ ਤੇ ਇੱਕ ਆਮ ਇੱਕ ਮਤਲਬ ਜਿਹਨੂੰ ਕਹਿੰਦੇ ਨੇ ਆਜ਼ਾਦ ਉਮੀਦਵਾਰ ਇੰਨੀ ਲੀਡ ਲੈ ਜਾਣੀ ਜਾਂ ਇੰਨਾ ਲੋਕਾਂ ਨੇ ਮਤਲਬ ਫਤਵਾ ਸੁਣਾਉਣਾ, ਤਾਂ ਉਹਦਾ ਸਿੱਧਾ ਹੀ ਸਿੱਧਾ ਇਹ ਗੱਲ ਵੀ ਨਾ ਤਾਂ ਉਹ ਲੋਕ ਸੈਂਟਰ ਸਰਕਾਰ ਦੇ ਕੰਮਾਂ ਤੋਂ ਖੁਸ਼ ਹੈ, ਨਾ ਲੋਕ ਉਹ ਪੰਜਾਬ ਸਰਕਾਰ ਦੇ ਕੰਮਾਂ ਤੋਂ ਖੁਸ਼ ਹੈ, ਉਹ ਇੱਕ ਆਜ਼ਾਦ ਉਮੀਦਵਾਰ ਚਾਹੁੰਦੇ ਆ।
ਜੀ। ਜੀ।
ਬਾਕੀ ਜਿਹੜਾ ਭਾਈ ਅੰਮ੍ਰਿਤਪਾਲ ਦਾ ਮੈਟਰ ਆ, ਉਹ ਲੋਕਾਂ ਨੂੰ ਪਤਾ ਹੀ ਹੈ ਜੀ।
ਬਿਲਕੁਲ। ਤੇ ਬਹੁਤ ਵੱਡੀ ਜਿੱਤ ਇੱਥੇ ਭਾਈ ਅੰਮ੍ਰਿਤਪਾਲ ਨੂੰ ਮਿਲੀ ਹੈ ਤੇ ਕਿਤੇ ਨਾ ਕਿਤੇ ਲੋਕਾਂ ਦਾ ਭਰਵਾਂ ਪਿਆਰ ਜਾਂ ਫਿਰ ਆਪਾਂ ਕਹਿ ਦਿੰਨੇ ਆ ਕਿ ਸਮਰਥਨ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਇੱਥੇ ਮਿਲਿਆ ਹੈ।
ਹਾਂ ਬਿਲਕੁਲ ਮਿਲਿਆ ਮੈਡਮ, ਬਿਲਕੁਲ ਮਿਲਿਆ। ਦੇਖੋ ਮੈਂ ਉਹੀ ਗੱਲ ਕਰਨ ਜਾ ਰਿਹਾ ਸੀਗਾ ਵੀ ਦੇਖੋ ਸਮਰਥਨ ਲੋਕਾਂ ਨੇ ਉਹਨਾਂ ਨੂੰ ਦਿੱਤਾ, ਇਹਦਾ ਮਤਲਬ ਇਹ ਹੈ ਵੀ ਜਿਹੜੀਆਂ ਮੌਜੂਦਾ ਸਰਕਾਰਾਂ ਜਾਂ ਮੌਜੂਦਾ ਜਿਹੜੇ ਲੋਕ ਉੱਥੇ ਦੇ ਬਣਦੇ ਰਹੇ ਆ, ਉਹਨਾਂ ਪਾਰਟੀ ਨੂੰ ਇਹ ਦੱਸਿਆ ਵੀ ਅਸੀਂ ਸਰਕਾਰਾਂ ਦੇ ਨਾਲ ਨਹੀਂ, ਅਸੀਂ ਸੱਚਾਈ ਦੇ ਨਾਲ ਆ, ਜਾਂ ਅਸੀਂ ਇੱਕ ਆਜ਼ਾਦ ਉਮੀਦਵਾਰ ਦੇ ਨਾਲ ਆ।
ਹੂੰ ਹੂੰ
ਉਹਦਾ ਮਤਲਬ ਇਹੀ ਹੁੰਦਾ ਮੈਡਮ, ਜੇ ਇੰਨੀਆਂ ਵੋਟਾਂ ਪੈਣੀਆਂ ਜਾਂ ਇੰਨੀ ਲੀਡ ਤੇ ਇੱਕ ਹਾਸਲ ਕਰ ਲੈਣੀ ਆਜ਼ਾਦ ਉਮੀਦਵਾਰ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਹੈ।
ਜੀ ਬਿਲਕੁਲ। ਤੇ ਦੇਖੋ, ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨਸ਼ਿਆਂ ਦੇ ਵਿਰੁੱਧ ਸੀ ਕਿਤੇ ਨਾ ਕਿਤੇ, ਤਾਂ ਕੀ ਲੱਗਦਾ ਕਿ ਖਡੂਰ ਸਾਹਿਬ ਹੁਣ ਕਿਤੇ ਨਾ ਕਿਤੇ ਜੇਕਰ ਨਸ਼ਿਆਂ ਦੀ ਗੱਲ ਆਉਂਦੀ ਹੈ ਅਜਿਹੀ, ਤਾਂ ਇੱਥੇ ਕਿਤੇ ਨਾ ਕਿਤੇ ਬਹੁਤ ਵੱਡੇ ਜਿਹੜੇ ਚੇਂਜਸ ਨੇ ਉਹ ਦੇਖਣ ਨੂੰ ਮਿਲ ਸਕਦੇ ਨੇ ਆਉਣ ਵਾਲੇ ਸਮੇਂ 'ਚ?
ਦੇਖੋ ਮੈਡਮ, ਕੱਲੇ ਖਡੂਰ ਸਾਹਿਬ ਦੀ ਨਹੀਂ ਜੀ ਗੱਲ ਕਹਿ ਸਕਦੇ ਇਹ ਤਾਂ ਪੂਰੇ ਹਿੰਦੁਸਤਾਨ ਦੇ ਵਿੱਚ, ਖਾਸ ਕਰਕੇ ਜੋ ਸੁਰਖੀਆਂ ਦੇ ਵਿੱਚ ਸਾਡਾ punjab ਹੈ ਜੀ, ਪੂਰੇ punjab ਨੂੰ ਸੁਧਾਰਨ ਦੀ ਜ਼ਰੂਰਤ ਹੈ।
ਜੀ,
ਸਾਡੇ ਸਿਰ ਤੇ ਜਿਹੜਾ ਦਾਗ ਲੱਗ ਚੁੱਕਿਆ, ਇੱਕ ਨਸ਼ੇ ਦਾ ਦਾਗ ਲੱਗ ਚੁੱਕਿਆ ਮੈਡਮ, ਚਾਹੇ ਉਹ ਕਾਨੂੰਨਾਂ ਦੇ ਤਹਿਤ ਲੱਗਿਆ ਹੋਵੇ, ਚਾਹੇ ਉਹ ਨਸ਼ਾ ਵੇਚਣ ਦੇ ਕਰਨ ਦੇ ਤਹਿਤ ਲੱਗਿਆ ਹੋਵੇ, ਉਹ ਦਾਗ ਨੂੰ ਧੋਣ ਵਾਸਤੇ ਕੁਝ ਏਦਾਂ ਕਰਨਾ ਪਊਗਾ, ਸਿਸਟਮ ਬਣਾਉਣਾ ਪਊਗਾ ਵੀ ਦਾਗ ਵੀ ਲੱਥ ਜਾਵੇ ਤੇ ਨੁਕਸਾਨ ਵੀ ਕਿਸੇ ਦਾ ਨਾ ਜੀ ਹੋਵੇ।
ਜੀ, ਬਿਲਕੁਲ। ਇੱਕ ਹੋਰ ਕਾਲਰ ਆਪਣੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਜੀ ਮੈਮ।
ਹੈਲੋ, ਨਮਸਕਾਰ ਮੈਡਮ।
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਮਾਨਸਾ ਤੋਂ ਬੋਲਦਾ ਜੀ, ਰਜਿੰਦਰ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
Thank you madam.
ਤੇ ਅੱਜ ਦਾ ਆਪਣਾ ਜੋ ਵਿਸ਼ਾ ਹੈ ਸਰ ਕਿ ਕਿਹੜੇ ਲੀਡਰਾਂ ਦੇ ਸਿਰ ਤੇ ਸਜਿਆ ਤਾਜ, ਜਿਹੜੇ ਲੀਡਰ ਇੱਥੇ ਜਿੱਤ ਚੁੱਕੇ ਨੇ, ਆਪਾਂ ਇੱਕ ਵਾਰ ਫੇਰ ਉਹਨਾਂ ਦੇ ਉੱਤੇ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜਾ ਇਨਫੋਰਮੇਸ਼ਨ ਹੈ ਦੇ ਰਹੇ ਹਾਂ।
ਦੇਖੋ ਮੈਡਮ, ਜਿਹੜੇ ਵੀ ਬੰਦੇ ਜਿੱਤੇ ਨੇ ਸਾਰੇ ਵਧਾਈ, ਸਾਰਿਆਂ ਨੂੰ ਵਧਾਈ ਦਿੰਦੇ ਆਪਾਂ।
ਜੀ।
ਦੂਸਰੀ ਗੱਲ ਮੈਡਮ, ਇਹ ਦੁੱਖ ਇਸ ਗੱਲ ਦਾ ਆਉਂਦਾ ਹੈ ਵੀ ਜਿਹੜੀ ਸਾਡੀ ਆਮ ਆਦਮੀ ਪਾਰਟੀ ਸੀ ਨਾ, ਉਹ ਆਮ ਆਦਮੀ ਪਾਰਟੀ ਦੇ ਜਿਹੜਾ ਟਰੈਕ ਸੀਗਾ ਉਹ ਤੋਂ ਉਤਰ ਗਈ,
ਜੀ
ਕਿਉਂਕਿ ਆਮ ਲੋਕਾਂ ਨੂੰ ਛੱਡ ਕੇ ਜਿਹੜੇ ਪਾਰਟੀਆਂ ਦਾ ਚਿੱਕੜ ਸੀ ਉਸ ਨੂੰ ਇਹ ਪੱਲੂ ਪਾ ਪਾ ਕੇ ਲਿਆਉਣ ਲੱਗੇ, ਆਮ ਲੋਕਾਂ ਨੂੰ ਤਾਂ ਛੱਡ ਹੀ ਗਏ।
ਜੀ, ਬਿਲਕੁਲ।
ਜਿਹੜਾ ਸਭ ਤੋਂ ਵੱਡਾ ਘਾਟਾ ਪਿਆ ਉਹ ਤਾਂ ਇਹ ਹੋ ਗਿਆ, ਜਿਹੜਾ ਮੰਤਰੀ ਮੈਡਮ, ਜਿਹੜਾ ਮੰਤਰੀ ਆਪਦੇ ਵਿਧਾਨ ਸਭਾ ਹਲਕੇ ਚੋਂ ਵੀ ਪਿੱਛੇ ਰਹਿ ਗਿਆ, ਕੀ ਉਹ ਬੰਦਾ ਮਤਲਬ ਵੋਟ ਦੇ ਇਹਦੇ ਚ ਪਾਰਲੀਮੈਂਟ ਦੀ ਟਿਕਟ ਦਾ ਹੱਕਦਾਰ ਹੈਗਾ ਸੀ ਉਹ?
ਜੀ, ਬਿਲਕੁਲ। ਦੇਖੋ, ਇੱਥੇ 13-0 ਦੀ ਜਿੱਤ ਲਗਾਤਾਰ ਕਹੀ ਜਾ ਰਹੀ ਸੀ ਆਮ ਆਦਮੀ ਪਾਰਟੀ ਦੇ ਵੱਲੋਂ, ਪਰ ਇੱਥੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਬਹੁਤ ਘੱਟ ਸੀਟਾਂ ਮਿਲੀਆਂ ਨੇ। ਫਿਲਹਾਲ ਦੀ ਘੜੀ ਇਹਨਾਂ ਦਾ ਕਾਰਨ ਕੀ ਹੋ ਸਕਦਾ ਹੈ?
ਬਸ ਇਹੀ ਤਾਂ ਕਾਰਨ ਹੈ ਨਾ।
ਇਹਨਾਂ ਦੇ ਕਾਰਨਾਂ ਨੂੰ ਹੁਣ ਇੱਥੇ ਜਾਣ ਲੈਣਾ ਚਾਹੀਦਾ ਹੈ।
ਕਾਰਨ ਤਾਂ ਹੁਣ ਪਤਾ ਹੈ, ਦੇਖੋ ਜਦੋਂ ਆਪਾਂ ਮੁੱਖ ਮੰਤਰੀ ਚੁਣਿਆ ਜੀ, ਇਹਨਾਂ ਨੇ ਫੋਨ ਨੰਬਰ ਅਲਾਟ ਕੀਤਾ ਲੋਕਾਂ ਵਾਸਤੇ ਵੀ ਭਾਈ ਕਿਹਨੂੰ ਮੁੱਖ ਮੰਤਰੀ ਬਣਾਈਏ, ਤਾਂ ਲੋਕਾਂ ਨੇ ਭਗਵੰਤ ਮਾਨ ਨੂੰ ਕਿਹਾ ਤਾਂ ਭਗਵੰਤ ਮਾਨ ਮੁੱਖ ਮੰਤਰੀ ਬਣਿਆ।
ਜੀ। ਜੀ।
ਹੁਣ ਇਹ ਨਾ ਤਾਂ ਐਮਐਲਏ ਵੇਲੇ ਲੋਕਾਂ ਨੂੰ ਪੁੱਛਦੇ ਨੇ, ਨਾ ਇਹ ਐਮਪੀ ਵੇਲੇ ਕਿਸੇ ਨੂੰ ਪੁੱਛਿਆ। ਜਿਹੜਾ ਬੰਦਾ ਕੱਲ ਕਿਸੇ ਹੋਰ ਪਾਰਟੀ 'ਚ ਆਪਾਂ ਨੂੰ ਗਾਲਾਂ ਦਿੰਦਾ ਸੀ, ਅੱਜ ਉਹਦੇ ਪੱਲੂ ਪਾ ਕੇ ਐਡਾ ਕੀ ਆਪਾਂ ਉਹਦੇ ਗੰਗਾ 'ਚ ਨਮਾਤਾ ਵੀ ਉਹ ਬੰਦਾ ਪਵਿੱਤਰ ਹੋ ਗਿਆ ਤੇ ਆਮ ਆਦਮੀ ਬਣ ਗਿਆ।
ਜੀ।
ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਕੁਤਾਹੀਆਂ ਕੀਤੀਆਂ ਨੇ, ਕੁਤਾਹੀਆਂ ਤਾਂ ਕਹਿੰਦੇ ਆ ਮੈਡਮ, ਆਪਦੇ ਨੇ ਦੁੱਖ ਆਉਂਦਾ ਹਾਰ ਕੇ ਵੀ ਇਹ ਜਿਹੜੀਆਂ ਕੁਤਾਹੀਆਂ ਕੀਤੀਆਂ ਨੇ, ਇਹ ਕੁਤਾਹੀਆਂ ਪਾਰਟੀ ਨੂੰ ਭਾਰੀ ਪੈ ਗਈਆਂ। ਜਿਨ੍ਹਾਂ ਦਾ ਹਲੇ ਵੀ ਸਮਾਂ ਆਉਣ ਵਾਲੇ ਸਮੇਂ 'ਚ ਸਬਕ ਸਿੱਖਣ ਦੀ ਲੋੜ ਹੈ।
ਜੀ, ਬਿਲਕੁਲ।
ਆਮ ਲੋਕ ਮੁੱਕ ਗਏ ਸੀਗੇ
ਤੇ ਜੇਕਰ ਬੀਜੇਪੀ ਦੀ ਗੱਲ ਕਰੀਏ ਸਰ, ਤਾਂ ਬੀਜੇਪੀ ਤਾਂ ਕਿਤੇ ਨਾ ਕਿਤੇ ਬਿਲਕੁਲ ਹੀ ਪਿੱਛੇ ਰਹਿ ਚੁੱਕੀ ਹੈ punjab ਦੇ ਵਿੱਚ, ਸਾਫ਼ ਤੌਰ ਤੇ ਨਤੀਜੇ ਦੇਖੇ ਜਾ ਸਕਦੇ ਨੇ।
ਮੈਡਮ। ਦੇਖੋ ਬੀਜੇਪੀ ਤਾਂ ਪਹਿਲਾਂ ਹੀ ਪਿੱਛੇ ਸੀ, ਬੀਜੇਪੀ ਤਾਂ ਜਿੱਦੇ ਦਾ ਅਕਾਲੀ ਦਲ ਨਾਲ ਸਮਝੌਤਾ ਹੋਇਆ ਇਹ ਤਾਂ ਉਦੋਂ ਦੀ ਪਿੱਛੇ ਹੈ।
ਜੀ। ਹਾਂਜੀ।
ਅੱਜ ਇਹ ਫਿਰ ਵੀ ਚਾਹੇ ਪਿੱਛੇ ਹੈ, ਪਰ ਵੋਟ ਪਰਸੈਂਟੇਜ ਤਾਂ ਇਹਦਾ ਅਕਾਲੀ ਦਲ ਨਾਲੋਂ ਵੱਧ ਗਿਆ।
ਬਿਲਕੁਲ।
ਬੂਟਾ ਲੱਗ ਤਾਂ ਗਿਆ ਨਾ, ਬੂਟੇ ਨੂੰ ਪਾਣੀ ਪਾਉਣਗੇ ਗਾਹਾਂ ਮੂਹਰੇ 2 ਸਾਲ ਨੂੰ ਫੇਰ ਇਲੈਕਸ਼ਨਾਂ ਨੇ। ਮਤਲਬ ਇਹ ਤਾਂ ਹੈਗਾ ਨਾ ਵੀ ਆਜ਼ਾਦੀ ਤਾਂ ਹੋਈ, ਮਤਲਬ ਇੱਥੇ ਤਾਂ ਜੈ ਸ਼੍ਰੀ ਰਾਮ ਦਾ ਨਾਰਾ ਤਾਂ ਲੱਗਣ ਲੱਗਿਆ।
ਜੀ ਜੀ ਬਿਲਕੁਲ।
ਕਿੱਥੇ ਨਾਰੇ ਹੀ ਨਹੀਂ ਲੱਗਦਾ ਸੀ, ਇੱਥੇ ਤਾਂ ਹੋਰ ਹੀ ਨਾਰੇ ਲੱਗਦੇ ਹੁੰਦੇ, ਹਥਿਆਰ ਦਿਖਾਉਣ ਦੇ ਨਾਰੇ ਲੱਗਦੇ ਹੁੰਦੇ, ਉਹ ਦਿਖਾ ਜਾਂਦੇ ਮੰਡੀਆਂ 'ਚ ਬੈਠਿਆਂ ਨੂੰ ਵਿਚਾਰੇ ਡਰੇ ਬਸ ਟਾਈਮ ਪਾਸ ਕਰੀ ਜਾਂਦੇ।
ਹਾਂਜੀ,
ਹੁਣ ਥੋੜਾ ਜਿਹਾ ਇਹ ਤਾਂ ਹੋਇਆ ਨਾ।
ਬਿਲਕੁਲ। ਤਾਂ ਦੇਖੋ, ਬਹੁਤ ਵੱਡਾ ਸਿਆਸੀ ਧਮਾਕਾ ਹੋਇਆ ਹੈ। ਜਿੱਦਾਂ ਕਿ ਕੱਲ ਨਤੀਜੇ ਆਏ ਨੇ, ਨਤੀਜਿਆਂ ਨੂੰ ਦੇਖਣ ਤੋਂ ਬਾਅਦ ਆਪਾਂ ਸਾਫ਼ ਤੌਰ ਤੇ ਅੰਦਾਜ਼ਾ ਲਗਾ ਸਕਦੇ ਹਾਂ ਕਿ ਲੋਕਾਂ ਨੇ ਕਿਸ ਤਰ੍ਹਾਂ ਆਪਣੀ ਵੋਟ ਪਾ ਕੇ ਇੱਥੇ ਆਪਣਾ ਰੋਸ ਵੀ ਪ੍ਰਗਟ ਕੀਤਾ ਹੈ।
ਰੋਸ ਪ੍ਰਗਟ ਕੀਤਾ ਮੈਡਮ। ਫਰੀਦਕੋਟ ਤੇ ਤੁਸੀਂ ਲਓ, ਅਨਮੋਲ ਉਹ ਖੜਾ ਕਰਤਾ, ਅਨਮੋਲ ਦੀ ਪਤਾ ਤਾਂ ਲੱਗੇ ਵੀ ਆਮ ਲੋਕਾਂ ਨੂੰ ਕੀ ਕੁਰਬਾਨੀ ਹੈ, ਆਮ ਲੋਕਾਂ ਵਾਸਤੇ ਉਹਨੇ ਕੀ ਕੀਤਾ। ਠੀਕ ਹੈ, ਦੋਸਤੀ ਹੈ ਸੀਐਮ ਸਾਹਿਬ ਨਾਲ, ਦੋਸਤੀ ਦੋਸਤ ਉਹਦੇ ਕੰਮ ਕਰਦੇ ਨੇ।
ਜੀ।
ਗੱਲ ਕਰ ਵੀ ਇਸ ਤਰ੍ਹਾਂ ਲੋਕਾਂ ਦੇ ਸਿਰਾਂ ਦੇ ਉੱਤੇ ਬਿਠਾ ਦੇਣਾ, ਇਹ ਖਤਰੇ ਤੋਂ ਖਾਲੀ ਥੋੜੀ ਸੀਗਾ।
ਬਿਲਕੁਲ ਬਿਲਕੁਲ। ਇੱਕ
ਉੱਥੇ ਅਸਲ ਤਾਂ ਉੱਥੇ ਆਮ ਆਦਮੀ ਜਿੱਤਿਆ, ਅਸਲ ਆਮ ਆਦਮੀ ਜਿੱਤ ਗਿਆ, ਜਿਹੜਾ ਨਕਲੀ ਆਮ ਆਦਮੀ ਸੀ ਉਹ ਹਾਰ ਗਿਆ। ਇਸੇ ਤਰ੍ਹਾਂ ਹੀ ਖਡੂਰ ਸਾਹਿਬ ਹੋ ਗਿਆ, ਜਿਹੜਾ ਅਸਲੀ ਆਮ ਆਦਮੀ ਸੀ ਅੰਮ੍ਰਿਤਪਾਲ ਉਹ ਜਿੱਤ ਗਿਆ, ਤੇ ਜਿਹੜੇ ਦੂਜੇ ਦੂਰੇ ਦੂਰੇ ਜੱਸ ਕੇ ਏਸੀਆਂ 'ਚ ਰਹਿਣ ਵਾਲੇ, ਏਸੀਆਂ ਦੀਆਂ ਗੱਡੀਆਂ, ਮੰਤਰੀ ਪਣਾ ਹਨਾ ਜੀ, ਲਾਮ ਲਸ਼ਕਰ ਵਾਲੇ, ਉਹ ਬੰਦੇ ਹਾਰ ਗਏ।
ਬਿਲਕੁਲ। ਜੀ। ਬਿਲਕੁਲ।
ਲੋਕਾਂ ਨੇ ਜਿਤਾਏ ਤਾਂ ਆਮ ਆਦਮੀ ਨੇ।
ਹਾਂਜੀ।
ਹਾਂ, ਗੱਲ ਕਰ, ਆਮ ਆਦਮੀ ਪਾਰਟੀ ਕੈਂਡੀਡੇਟਾਂ ਨੂੰ ਸਹੀ ਚੁਣਨ ਦੇ ਵਿੱਚ ਨਾਕਾਮ ਰਹੀ।
ਜੀ ਜੀ ਬਿਲਕੁਲ। ਹਾਂਜੀ ਸੰਜੀਵ ਜੀ, ਤੁਸੀਂ ਇੱਥੇ ਰਾਜਿੰਦਰ ਜੀ ਦੀ ਗੱਲ ਦੇ ਨਾਲ ਕਿੰਨੇ ਕੁ ਸਹਿਮਤ ਹੋ?
ਬਿਲਕੁਲ ਮੈਡਮ, ਬਿਲਕੁਲ 100% ਮੈਂ ਸਹਿਮਤ ਹਾਂ ਜੀ, ਕਿਉਂਕਿ ਆਮ ਆਦਮੀ ਦੀ ਜਿੱਤ ਹੋਈ ਹੈ, ਜਿਹੜਾ ਅਸਲ ਆਮ ਆਦਮੀ ਹੈ ਜੀ।
ਜੀ।
ਜੇ ਅਸੀਂ ਆਮ ਆਦਮੀ ਵਾਲਾ ਚੋਲਾ ਪਾ ਲਈਏ, ਅਸੀਂ ਕੰਮ ਕਰੀਏ ਖਾਸ ਆਦਮੀ ਵਾਲੇ, ਫਿਰ ਉਹ ਫਿਰ ਲੋਕਾਂ ਦੇ ਮਨ ਤੋਂ ਉਤਰ ਜਾਂਦਾ। ਉਹੀ ਮੈਂ ਗੱਲ ਕੀਤੀ ਸੀ, ਇੱਕ ਮਨ ਦੇ ਵਿੱਚ ਉਤਰਨਾ, ਇੱਕ ਮਨ ਤੋਂ ਉਤਰਨਾ ਜੀ।
ਜੀ ਜੀ।
ਦੇਖੋ, ਤਿੰਨ ਸੀਟਾਂ ਲਿਜਾਣੀਆਂ ਮੌਜੂਦਾ ਸਰਕਾਰ ਦੇ ਵੱਲੋਂ ਆਰ ਗੱਲਾਂ ਐਡੀਆਂ ਐਡੀਆਂ। ਮੈਡਮ ਦੇਖੋ, ਇਸ ਤੋਂ ਪਹਿਲਾਂ ਹੀ ਕਹਿੰਦਾ ਵੀ ਆਪਸੀ ਤੰਜ ਨਾ ਕੱਸੋ ਜੀ, ਤੁਸੀਂ ਮੁੱਦਿਆਂ ਦੀ ਗੱਲ ਕਰੋ।
ਬਿਲਕੁਲ। ਦੇਖੋ, ਇਸ ਵਾਰ ਦੇ ਚੋਣ ਕਿਤੇ ਨਾ ਕਿਤੇ ਚੋਣ ਪ੍ਰਚਾਰਾਂ ਦੇ ਵਿੱਚ ਇਹ ਗੱਲ ਸਭ ਤੋਂ ਵੱਧ ਦੇਖੀ ਗਈ ਸੀ ਕਿ ਆਪਸੀ ਤੰਜ ਬਹੁਤ ਕਸੇ ਗਏ ਸੀ। ਇੱਥੇ ਦੇਖੋ, ਉਹੀ ਗੱਲ ਹੋ ਗਈ ਕਿ ਜਿੱਦਾਂ ਲੋਕ ਕਹਿੰਦੇ ਨੇ ਕਿ ਦੂਜੇ ਦੇ ਲਈ ਕਦੇ ਵੀ ਜਿਹੜਾ ਟੋਆ ਹੈ ਨਹੀਂ ਪੁੱਟਣਾ ਚਾਹੀਦਾ, ਕੀ ਪਤਾ ਉਸ ਟੋਏ ਦੇ ਵਿੱਚ ਆਪ ਹੀ ਡਿੱਗ ਜਾਈਏ। ਪਰ ਇੱਥੇ ਸਭ ਤੋਂ ਵੱਡੀ ਗੱਲ ਹੈ ਕਿ ਆਪਸੀ ਤੰਜਾਂ ਦੇ ਵਿੱਚ ਫਸੀਆਂ ਰਹਿ ਗਈਆਂ ਨੇ ਸਰਕਾਰਾਂ। ਤਾਂ ਕੀ ਲੱਗਦਾ ਹੈ ਕਿ ਵੋਟਾਂ ਤੇ ਵੀ ਇਸ ਦਾ ਬਹੁਤ ਅਸਰ ਦੇਖਣ ਨੂੰ ਮਿਲਿਆ ਸਾਫ਼ ਤੌਰ ਤੇ?
ਬਿਲਕੁਲ ਮੈਡਮ ਮਿਲਿਆ ਜੀ, ਉਹਦਾ ਰਿਜ਼ਲਟ ਇਹੀ ਆਇਆ, ਸਾਡੇ ਸਾਹਮਣੇ ਆ ਗਿਆ ਜੀ।
ਜੀ।
ਦੇਖੋ, ਮੈਂ ਸੁਖਪਾਲ ਖਹਿਰੇ ਦੀ ਗੱਲ ਕਰਦੇ ਹਾਂ ਆਪਾਂ ਜੀ। ਸੁਖਪਾਲ ਖਹਿਰਾ ਇੱਕ ਬਹੁਤ ਵੱਡਾ ਚਿਹਰਾ ਜੀ ਕਾਂਗਰਸ ਦਾ, ਬਹੁਤ ਵਧੀਆ ਬੁਲਾਰਾ ਹੈ ਜੀ, ਲੇਕਿਨ ਉਹਨਾਂ ਨੇ ਉਹੀ ਆਪਣੀ ਜਿਹੜੀ ਉਹਨਾਂ ਨੂੰ ਵਰਤਣੀ ਚਾਹੀਦੀ ਸੀ, ਯੂਜ਼ ਕਰਨੀ ਚਾਹੀਦੀ ਸੀ, ਉਹੀ ਰਾਜਨੀਤੀ ਉਹਨਾਂ ਦੀ ਲੋਕਾਂ ਦੇ ਮੁੱਦਿਆਂ ਪ੍ਰਤੀ ਹੁੰਦੀ,
ਬਿਲਕੁਲ। ਜੀ।
ਉਹੀ ਲੋਕਾਂ ਦੇ ਪ੍ਰਤੀ ਹੁੰਦੀ, ਫਿਰ ਕਿਤੇ ਨਾ ਕਿਤੇ ਜਿੱਤ ਹਾਸਲ ਹੋ ਸਕਦੀ ਸੀ। ਉਹੀ ਜਿਹੜੀ ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਮੈਡਮ, ਜਿਹੜੀ ਆਮ ਆਦਮੀ ਨੇ ਜਿਹੜੇ ਮੰਤਰੀ ਗਏ ਆ ਜੀ, ਕਿਤੇ ਨਾ ਕਿਤੇ ਘਾਟੇ ਦਾ ਬਣ ਹੋਣਗੇ ਜੀ, ਉਹੀ ਹੋਇਆ ਜੀ।
ਬਿਲਕੁਲ। ਜੀ ਬਿਲਕੁਲ।
ਬੀਜੇਪੀ ਨੇ ਅਸੀਂ ਕਿਹਾ ਸੀਗਾ ਵੀ ਜਿੱਥੋਂ ਟਿਕਟ ਦਿੱਤੀ ਹੈ ਪਾਰਟੀ ਚੇਂਜ ਕਰਕੇ ਉੱਥੋਂ ਹੀ ਚੋਣ ਲੜਾਉਣ ਦੀ, ਜਿਹੜਾ ਉਹਨਾਂ ਦਾ ਠੀਕ ਹੈ ਵੀ ਜਿੱਤ ਜਾਣਗੇ, ਉਹ ਵੀ ਹਾਰੇ।
ਹੂੰ ਬਿਲਕੁਲ। ਇੱਕ ਹੋਰ ਕਾਲਰ ਆਪਣੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੈਲੋ,
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਹਾਂ, ਨਵੇਂ ਸ਼ਹਿਰ ਤੋਂ ਜੀ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਹਾਂਜੀ ਹਾਂਜੀ, ਹਾਂ, ਮੈਂ ਟੌਪਿਕ ਦੇਖਦਾ ਪਿਆ ਸੀਗਾ ਜੀ। ਹਾਂਜੀ, ਆਮ ਪਾਰਟੀ ਦਾ ਜੀ।
ਹਾਂਜੀ ਜੀ,
ਹਾਂਜੀ ਹਾਂਜੀ, ਕੁਛ ਨਾ ਇਹ ਤਾਂ ਥੋੜਾ ਜਿਹਾ ਭਗਵੰਤ ਮਾਨ ਦੀ ਸਰਕਾਰ ਹਾਰੀ ਆ, ਕੁਛ ਜਗ੍ਹਾ ਤੇ ਕੰਮ ਹੋਏ ਵੀ ਨਹੀਂ ਹੈਗੇ, ਲੋਕਾਂ ਦੀ ਨਾਰਾਜ਼ਗੀ ਬਹੁਤ ਆ।
ਬਿਲਕੁਲ ਬਿਲਕੁਲ। ਦੇਖੋ ਲੋਕਾਂ ਦਾ ਕਿਤੇ ਨਾ ਕਿਤੇ ਗੁੱਸਾ ਵੀ ਜ਼ਾਹਿਰ ਹੋਇਆ ਹੈ।
ਹਾਂ, ਦੇਖੋ ਜੀ, ਨਾਰਾਜ਼ਗੀ ਏਦਾਂ ਵੀ ਦੇਖੋ ਨੀਲੇ ਕਾਰਡ, ਹਾਂਜੀ, ਜਿਹੜੇ ਨੀਲੇ ਕਾਰਡ ਕਰ ਦਿੱਤੇ, ਕਈਆਂ ਨੂੰ ਤਾਂ ਦਾਣੇ ਨਹੀਂ ਮਿਲਦੇ ਪਏ, 10,70,000 ਕਾਰਡ ਕੱਟਿਆ।
ਜੀ।
ਠੀਕ ਆ ਜੀ, ਕਣਕ ਨਹੀਂ ਮਿਲਦੀ ਪਈ, ਸਾਡੇ ਮਹੱਲੇ 'ਚ ਹੀ ਨਹੀਂ ਮਿਲਦੀ ਪਈ। ਠੀਕ ਆ ਜੀ, ਉਹ ਤੋਂ ਬਾਅਦ 1000 ਰੁਪਏ ਵਾਲਾ ਜਿਹੜਾ ਬੀਬੀਆਂ ਦਾ ਸੀਗਾ, ਠੀਕ ਆ, ਉਹ ਨਹੀਂ ਪੂਰਾ ਕੀਤਾ, 2500 ਪੈਨਸ਼ਨ ਤੇ ਹੋਰ।
ਬਿਲਕੁਲ। ਹੂੰ
ਤੇ ਸਾਡੇ ਮਹੱਲੇ ਦੇ ਵਿੱਚ ਬਿਜਲੀ ਵਾਲੇ ਆਏ ਸੀ, ਲੋਡ ਚੈੱਕ ਕਰਕੇ ਗਏ ਆ ਵੀ ਇਹਨਾਂ ਨੇ ਤਾਂ ਸਰਕਾਰ ਨੇ, ਆਪਾਂ ਮਾੜਾ ਕਿਸੇ ਨੂੰ ਨਹੀਂ ਕਹਿੰਦੇ, ਲੇਕਿਨ ਘਰਾਂ ਦੇ ਵਿੱਚ ਲੋਡ ਚੈੱਕ ਕਰਨ ਵਾਸਤੇ ਵਾੜਤੇ, ਠੀਕ ਆ ਜੀ, ਇਹਨਾਂ ਨੇ, ਠੀਕ ਆ ਜੀ।
ਹੂੰ
ਤੇ ਉਸ ਤੋਂ ਬਾਅਦ ਕਹਿੰਦੇ ਜਿਨ੍ਹਾਂ ਦੇ ਮੋਟਰਸਾਈਕਲ ਆ, ਟਾਇਲਾਂ ਲੱਗੀਆਂ ਆ, ਤੇ ਉਹਨਾਂ ਨੂੰ ਕਣਕ ਨਹੀਂ ਦੇਣੀ। ਕੁਛ ਗਲਤੀਆਂ ਹੈਗੀਆਂ ਜੀ ਭਗਵੰਤ ਮਾਨ ਨੂੰ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਤੇ ਵੀ ਮਾੜਾ ਨਹੀਂ ਕਹਿੰਦੇ ਹੈਗੇ, ਵੀ ਇਹ ਵੀ ਸਟੈਂਡ ਲੈਣ ਤੇ ਨਾ ਥੋੜਾ ਜਿਹਾ ਇਹ ਕਾਹਲੀ ਕਰ ਜਾਂਦੇ ਆ ਇਹ।
ਬਿਲਕੁਲ। ਹੂੰ ਹਾਂਜੀ, ਤੇ ਦੇਖੋ ਉਹੀ ਗੱਲ ਹੈ ਕਿ ਸਭ ਤੋਂ ਵੱਧ ਇਸ ਵਾਰ ਜਿਹੜੀ ਚਰਚਾ ਹੋਈ ਸੀ ਕਿ ਵਾਅਦੇ ਤਾਂ ਬਹੁਤ ਸਰਕਾਰਾਂ ਕਰਦੀਆਂ ਨੇ, ਪਰ ਜੇਕਰ ਵਾਅਦਿਆਂ ਦੀ ਨਿਭਾਉਣ ਦੀ ਗੱਲ ਆਉਂਦੀ ਹੈ ਤਾਂ ਸਰਕਾਰਾਂ ਪਿੱਛੇ ਰਹਿ ਜਾਂਦੀਆਂ ਨੇ।
ਹਾਂ, ਕਾਹਲੀ। ਹਾਂਜੀ, ਭਗਵੰਤ ਮਾਨ, ਹਾਂਜੀ, ਹਾਂ, ਪਿੱਛੇ ਰਹਿੰਦੇ ਆ ਵੀ ਭਗਵੰਤ ਮਾਨ ਜੀ ਨੇ ਕਹਿ ਦਿੱਤਾ ਵੀ ਐਨਓਸੀ ਖਤਮ ਕਰਤੀ, ਐਨਓਸੀ ਕੋਈ ਖਤਮ ਹੀ ਹੋਈ ਜੀ।
ਹੂੰ ਜੀ।
ਦੇਖੋ ਜੀ, ਮੂਹਰੇ ਪੈਸੇ ਲੈਂਦੇ ਆ, ਐਨਓਸੀ ਦੇ ਰਜਿਸਟਰੀਆਂ ਤੇ ਪੈਸੇ ਲੈਂਦੇ ਆ।
ਹੂੰ ਹਾਂਜੀ।
ਉਹ ਤਾਂ ਸਿਰਫ ਉਹਨਾਂ ਨੇ ਮੂੰਹ ਨਾਲ ਕਹਿ ਦਿੱਤਾ ਆ ਤੇ ਲੇਕਿਨ ਮੂਹਰੇ ਪੈਸੇ ਲੈ ਰਹੇ ਆ, ਤੇ ਇਸੀ ਵਜ੍ਹਾ ਦੇ ਨਾਲ ਹੁਣ ਉਹ ਸਰਕਾਰ ਪਿੱਛੇ ਰਹਿ ਗਈ ਆ।
ਹੂੰ
ਠੀਕ ਆ, ਦੂਜੀ ਗੱਲ ਹੈ ਵੀ ਹੁਣ ਇਹਨਾਂ ਨੂੰ ਤਾਂ ਫਿਰ ਸਰਪੰਚ, ਪੰਚ ਤੇ ਕੌਂਸਲਰ ਜਿੱਤਣੇ ਔਖੇ ਹੋ ਜਾਣੇ ਆ, ਜੇ ਇਹਨਾਂ ਨੇ ਨਾ ਕੀਤਾ ਤਾਂ ਮੂਹਰੇ 2-4 ਮਹੀਨੇ ਤੱਕ ਉਹ ਵੀ ਵੋਟਾਂ ਤਿਆਰ ਹੋ ਜਾਣੀਆਂ।
ਬਿਲਕੁਲ। ਹੂੰ
ਲੋਕਾਂ ਦੀ ਨਾਰਾਜ਼ਗੀ ਬਹੁਤ ਆ
ਬਿਲਕੁਲ। ਦੇਖੋ ਕਿਤੇ ਨਾ ਕਿਤੇ ਗੱਲ ਉਹੀ ਹੈ ਕਿ ਦੇਖੋ ਇੱਕ ਹੁੰਦਾ ਕਿ ਲੋਕ ਪ੍ਰਦਰਸ਼ਨ ਕਰ ਰਹੇ ਸੀ ਤੇ ਦੂਸਰੇ ਪਾਸੇ ਜੇਕਰ ਆਪਣੀ ਵੋਟ ਦੇ ਕੇ ਉਹਨਾਂ ਨੇ ਕਿਤੇ ਨਾ ਕਿਤੇ ਸਰਕਾਰਾਂ ਨੂੰ ਦਿਖਾਇਆ ਹੈ ਤਾਂ ਬਹੁਤ ਇੱਥੇ ਚੰਗੀ ਗੱਲ ਵੀ ਹੈ।
ਹੁਣ। ਹਾਂਜੀ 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 ਹਾਂਜੀ, ਤੇ ਭਗਵੰਤ ਨੇ ਉਹਦਾ ਕੰਮ ਠੀਕ ਕੀਤੇ ਆ, ਸਾਡੇ ਮਹੱਲੇ ਦੇ ਵਿੱਚ ਹੈਗੇ ਆ, ਤੇ ਪਾਣੀ ਦੇ ਪੈਪ ਨਹੀਂ ਸੀ ਪੈ ਰਹੇ, ਉਹ ਚਲੋ ਕੁਛ ਗੱਲਾਂ ਠੀਕ ਆ, ਪਰ ਲੇਕਿਨ ਇਹ ਆ ਜੀ ਜਦੋਂ ਲੋਕਾਂ ਦੇ ਘਰੇ ਵਾੜ ਦਿੱਤਾ, ਬਿਜਲੀ ਮੁਲਾਜ਼ਮਾਂ ਨੂੰ ਘਰੇ ਵਾੜਤਾ, ਲੋਡ ਚੈੱਕ ਕਰੋ, ਠੀਕ ਆ ਜੀ, ਉਹ ਠੀਕ ਆ ਜੀ, ਬਿੱਲ ਕਿਸੇ ਦਾ ਮਾਫ ਨਹੀਂ ਹੋਇਆ ਹੈਗਾ, ਤੇ ਨਾਰਾਜ਼ਗੀ ਤਾਂ ਹੈਗੀ ਹੈ।
ਜੀ। ਹੂੰ
ਨਸ਼ਾ ਤੁਸੀਂ ਦੇਖ ਲਓ ਜੀ, ਨਸ਼ਾ ਅਜੇ ਤੱਕ ਕਿੰਨਾ ਵਧਿਆ ਹੋਇਆ ਆ।
ਬਿਲਕੁਲ।
ਹੁਣ ਦੇਖੋ ਮਾਮਾ ਦੇ ਪੁੱਤ ਜਿਨ੍ਹਾਂ ਦੇ ਗਏ ਆ, ਉਹ ਦੁੱਖ ਤਾਂ ਉਹਨਾਂ ਨੂੰ ਲੱਗਦਾ ਜਿਨ੍ਹਾਂ ਦੀ ਉਹਨੂੰ ਕੀ ਕਹਿੰਦੇ ਜਿਨ੍ਹਾਂ ਦੇ ਉੱਪਰ ਪਈ ਆ।
ਹੂੰ ਜੀ।
ਠੀਕ ਆ ਜੀ, ਚੱਕਰ ਇਹ ਪੈਂਦਾ ਪਿਆ ਜੀ। ਆਪਾਂ ਤਾਂ ਬਸ ਇਹੀ ਗੱਲ ਕਹਿੰਦੇ ਆਪਾਂ ਮਾੜਾ ਕਿਸੇ ਨੂੰ ਨਹੀਂ ਕਹਿੰਦੇ, ਵੀ ਇਹ ਵੀ ਸਟੈਂਡ ਲੈਣ ਦੇ ਕਾਹਲੀ ਕਰ ਦਿੰਦੇ ਵੀ ਵਾਅਦੇ ਕੋਈ ਨਹੀਂ ਪੂਰੇ ਹੋਏ ਇਹਨਾਂ ਦੇ।
ਹੂੰ ਜੀ ਬਿਲਕੁਲ। ਅੱਗੇ ਤੋਂ ਦੇਖੋ ਇਹਨਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਕਿਹੜੀ ਕਮੀ ਪੇਸ਼ੀ ਇੱਥੇ ਰਹਿ ਚੁੱਕੀ ਹੈ।
ਜੇ ਤਾਂ ਜੀ ਹੁਣ ਕੌਂਸਲ ਦੀਆਂ ਵੋਟਾਂ ਜਿੱਤਣੀਆਂ ਤਾਂ ਇਹਨਾਂ ਨੂੰ ਧਿਆਨ ਰੱਖਣਾ ਪੈਣਾ ਜੀ।
ਜੀ ਜੀ ਬਿਲਕੁਲ। ਬਹੁਤ ਬਹੁਤ ਧੰਨਵਾਦ ਸਰ। ਹਾਂਜੀ ਸੰਜੀਵ ਸ਼ਰਮਾ ਜੀ, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ? ਦੇਖੋ ਜਿੱਦਾਂ ਕਿ ਆਪਣੇ ਕਾਲਰ ਵੀ ਜੁੜੇ ਸੀ ਤਾਂ ਉਹਨਾਂ ਵੱਲੋਂ ਵੀ ਕਿਹਾ ਗਿਆ ਹੈ ਕਿਤੇ ਨਾ ਕਿਤੇ ਹਾਰ ਦਾ ਕਾਰਨ ਵਾਅਦੇ ਉਹਨਾਂ ਨੇ ਇੱਥੇ ਦੱਸੇ ਨੇ।
ਦੇਖੋ ਮੈਡਮ, ਅਸੀਂ ਤਾਂ ਕਹਿੰਦੇ ਵੀ ਮਾਨ ਸਾਹਿਬ ਨੂੰ ਸਬਕ ਲੈਣਾ ਚਾਹੀਦਾ ਜੋ ਪਿੱਛੇ ਇਹਨਾਂ ਨੇ ਵਾਅਦੇ ਕੀਤੇ ਸੀ ਪੂਰੇ ਨਹੀਂ ਹੋਏ ਜਾਂ ਲੋਕ ਕਿਉਂ ਪਿੱਛੇ ਹਟੇ ਆ, ਉਹਨਾਂ ਚੀਜ਼ਾਂ ਤੇ ਮੰਥਨ ਹੋਣਾ ਚਾਹੀਦਾ।
ਜੀ। ਜੀ।
ਜੇ ਫਿਰ ਉਹੀ ਆਪਸ ਦੇ ਵਿੱਚ ਕੀੜਾ ਕੱਢਣ ਤੇ ਇਹਨਾਂ ਨੇ ਟਾਈਮ ਕੱਢਣਾ ਜੀ, ਫਿਰ ਕੋਈ ਫਾਇਦਾ ਨਹੀਂ ਹੈ, ਫਿਰ ਰਾਜਨੀਤੀ ਕਰਨ ਦਾ ਫਾਇਦਾ ਨਹੀਂ ਹੈ। ਫਿਰ ਜਿਹੜੇ 2-2.5 ਸਾਲ ਆ ਇਹ ਵੀ ਇੱਕ ਕੀੜਾ ਕੱਢਣ ਦੇ ਵਿੱਚ ਨਿਕਲ ਜਾਣਗੇ ਜੀ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤੇ ਦੇਖੋ, ਜੇਕਰ ਆਪਾਂ ਗੱਲ ਕਰ ਰਹੇ ਹਾਂ ਇੱਥੇ ਫਿਲਹਾਲ ਦੀ ਘੜੀ ਲੀਡਰਾਂ ਦੀ ਗੱਲ ਕਰ ਰਹੇ ਸੀ, ਤਾਂ ਕਿਤੇ ਨਾ ਕਿਤੇ ਜਿੰਨੇ ਵੀ ਕਾਲਰ ਜੁੜੇ ਨੇ, ਸਭ ਤੋਂ ਪਹਿਲਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਕਿਉਂ ਪਿੱਛੇ ਰਹਿ ਗਈ ਹੈ, ਇਸ ਦੇ ਕਾਰਨ ਵੀ ਉਹਨਾਂ ਨੇ ਆਪਾਂ ਨੂੰ ਦੱਸੇ ਨੇ। ਫਿਲਹਾਲ ਇੱਥੇ ਦੱਸ ਦਈਏ ਕਿ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ, ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਜਿੱਤੇ ਨੇ ਤੇ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ। ਅੰਮ੍ਰਿਤਸਰ ਵੀ ਕਾਫੀ ਜ਼ਿਆਦਾ ਟੱਕਰ ਦਾ ਮੁਕਾਬਲਾ ਦੇਖਣ ਨੂੰ ਮਿਲਿਆ ਸੀ। ਤੇ ਗੁਰਦਾਸਪੁਰ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਜੋ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਸੀ, ਹੁਸ਼ਿਆਰਪੁਰ ਚ ਰਾਜ ਕੁਮਾਰ ਚੱਬੇਵਾਲ, ਸ਼੍ਰੀ ਅਨੰਦਪੁਰ ਸਾਹਿਬ ਚ ਮਲਵਿੰਦਰ ਸਿੰਘ ਕੰਗ, ਪਟਿਆਲਾ ਚ ਧਰਮਵੀਰ ਗਾਂਧੀ ਜੋ ਕਿ ਕਾਂਗਰਸ ਦੇ ਉਮੀਦਵਾਰ ਸੀ ਤੇ ਬਹੁਤ ਹੀ ਫਸਵਾਂ ਟੱਕਰ ਜਿਨ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਪਟਿਆਲੇ ਦੇ ਵਿੱਚ ਸੀ। ਤੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਡਾਕਟਰ ਅਮਰ ਸਿੰਘ, ਲੁਧਿਆਣਾ ਚ ਰਾਜਾ ਵੜਿੰਗ ਅਤੇ ਸ਼ੇਰ ਸਿੰਘ ਘੁਬਾਇਆ ਜੋ ਕਿ ਫਿਰੋਜ਼ਪੁਰ ਤੋਂ ਜਿੱਤੇ ਨੇ ਇੱਥੇ। ਤਾਂ ਕਿਤੇ ਨਾ ਕਿਤੇ ਇਹਨਾਂ ਨੂੰ ਵੀ ਬਹੁਤ ਵਧਾਈਆਂ। ਤੇ ਸਭ ਤੋਂ ਵੱਡੀ ਗੱਲ ਕਿ ਲੋਕਾਂ ਦੇ ਨਾਲ ਹੁਣ ਲੋਕਾਂ ਨੇ ਇਹਨਾਂ ਨੂੰ ਵਿਸ਼ਵਾਸ ਦਿਵਾ ਕੇ ਜਿਤਾਇਆ ਤਾਂ ਜ਼ਰੂਰ ਹੈ, ਪਰ ਇੱਥੇ ਇਹਨਾਂ ਨੂੰ ਵੀ ਹੁਣ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਕਿ ਲੋਕਾਂ ਦੇ ਪ੍ਰਤੀ ਇਹਨਾਂ ਨੂੰ ਵੱਧ ਚੜ੍ਹ ਕੇ ਇੱਥੇ ਕੰਮ ਵੀ ਕਰਨੇ ਚਾਹੀਦੇ ਨੇ। ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ। ਮੈਡਮ, ਮੈਂ ਬਟਾਲੇ ਤੋਂ ਬੋਲਣ ਡਿਆ
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਜੀ।
ਕੀ ਕਹਿਣਾ ਚਾਹੋਗੇ ਸਰ, ਆਪਾਂ ਇੱਥੇ 13 ਸੀਟਾਂ ਤੇ ਜਿਹੜੇ ਲੀਡਰ ਜਿੱਤੇ ਨੇ ਉਹਨਾਂ ਦੀ ਵੀ ਗੱਲ ਕੀਤੀ ਹੈ ਤੇ ਆਮ ਆਦਮੀ ਪਾਰਟੀ ਦੀ ਵੀ ਇੱਥੇ ਗੱਲ ਹੋ ਰਹੀ ਹੈ।
ਜੀ ਜੀ, ਮੈਡਮ, ਮੈਂ ਤਾਂ ਇਹੀ ਕਹਿ ਰਿਹਾ ਆਮ ਪਾਰਟੀ ਨੂੰ, ਕੰਮ ਬੋਲਦੇ ਜ਼ਿਆਦਾ ਹੈ ਤੇ ਕੰਮ ਘੱਟ ਕਰਦੇ ਆ।
ਜੀ।
ਮੈਂ ਮੈਡਮ, ਮੇਰੀ ਬੇਟੀ ਦੀ ਸ਼ਾਦੀ ਹੋਈ ਸੀ ਤੇ ਇਹਨਾਂ ਨੂੰ ਕਿਹਾ ਵੀ ਸ਼ਗਨ ਸਕੀਮ ਅਜੇ ਤੱਕ ਨਹੀਂ ਪਾਸ ਕੀਤੀ।
ਜੀ।
10 ਵਾਰੀ ਮੈਂ ਸ਼ਹਿਰੀ ਕੋ ਗਿਆ ਤੇ ਸੁਣਿਆ ਤੱਕ ਨਹੀਂ ਹੈਗਾ। ਮੈਂ ਦਫ਼ਤਰ ਦੇ ਬੜੇ ਗੇੜੇ ਮਾਰੇ, ਅਜੇ ਤੱਕ ਨਹੀਂ ਪਾਸ ਹੋਈ।
ਜੀ।
ਤੇ ਮੈਂ ਉਹ ਤਿੰਨ ਬੇਟੀਆਂ ਮੇਰੀਆਂ, ਇੱਕ ਨੇ ਬੀਐਸਸੀ ਨਰਸਿੰਗ ਕੀਤੀ, ਜੀਐਨਐਮ ਕੀਤੀ ਆ, ਇੱਕ ਨੇ ਬੀਏ ਕੀਤੀ ਆ, ਤਿੰਨੇ ਵਿਚਾਰੀਆਂ ਵਿਹਲੀਆਂ ਆ। ਤੇ ਉਦੋਂ ਦੇ,
ਬਿਲਕੁਲ, ਦੇਖੋ ਉਹੀ ਗੱਲ ਹੈ ਕਿ ਬਹੁਤ ਸਾਰੇ ਜਦੋਂ ਵੀ ਸਾਡੇ ਨਾਲ ਕਾਲਰ ਜੁੜਦੇ ਨੇ ਤਾਂ ਇਹੀ ਗੱਲਾਂ ਕਹਿੰਦੇ ਨੇ ਕਿਤੇ ਨਾ ਕਿਤੇ ਵਾਅਦਿਆਂ ਦੇ ਵਿੱਚ ਸਰਕਾਰ ਪਿੱਛੇ ਰਹਿ ਗਈ ਹੈ।
ਹਾਂਜੀ, ਇਸੇ ਮਾਰੇ ਤੇ ਇਹਨਾਂ ਨੂੰ ਵੋਟਾਂ ਨਹੀਂ ਪਈਆਂ ਐਰਕਾਂ।
ਜੀ।
ਅਸੀਂ ਵੀ ਗੁੱਸੇ 'ਚ ਆ ਕੇ ਇਹਨਾਂ ਨੂੰ ਵੋਟਾਂ ਨਹੀਂ ਪਾਈਆਂ, ਅਸੀਂ ਕਾਂਗਰਸ ਨੂੰ ਪਾਈਆਂ ਇਸੇ ਮਾਰੇ ਲਈ ਵੀ ਚਲੋ ਰਾਹੁਲ ਗਾਂਧੀ ਨੇ ਥੋੜੇ ਜਿਹੇ ਕੀਤੇ ਵਾਅਦੇ ਕਿ ਸਾਡੀ ਸਰਕਾਰ ਆਏਗੀ ਤੇ ਬੱਚਿਆਂ ਨੂੰ ਕੋਈ ਨੌਕਰੀਆਂ ਦਾਂਗੇ, ਰੁਜ਼ਗਾਰ ਦਾਂਗੇ ਕੋਈ।
ਜੀ। ਬਿਲਕੁਲ ਬਿਲਕੁਲ, ਦੇਖੋ ਹੁਣ ਵੱਧ ਤੋਂ ਵੱਧ ਆਪਾਂ ਜੇਕਰ ਓਵਰਆਲ ਪੰਜਾਬ 'ਚ ਲਗਾਈਏ ਤਾਂ ਕਾਂਗਰਸ ਪਾਰਟੀ ਦੀ ਹੀ ਇੱਥੇ ਕਿਤੇ ਨਾ ਕਿਤੇ ਜਿੱਤ ਹੋਈ ਹੈ।
ਤੇ
ਤਾਂ ਇੱਥੇ ਲੀਡਰਾਂ ਨੂੰ ਵੀ ਜਿਹੜੇ ਜਿੱਤੇ ਨੇ ਉਹਨਾਂ ਨੂੰ ਵੀ ਹੁਣ ਚਾਹੀਦਾ ਹੈ ਲੋਕਾਂ ਦੇ ਵੱਧ ਚੜ੍ਹ ਕੇ ਕੰਮ ਕਰਨ, ਤਾਂ ਕਿ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਨੂੰ ਫਿਰ ਇੱਥੇ ਵੋਟਾਂ ਪਾ ਸਕਣ।
ਬਿਲਕੁਲ ਚਾਹੀਦਾ ਇਹਨਾਂ ਨੂੰ ਇਹ ਕੰਮ ਕਰਨੇ ਵੀ ਜਿਹੜੇ ਵਾਅਦੇ ਕੀਤੇ ਆ।
ਜੀ।
ਬਹੁਤਾ ਨਹੀਂ, ਤੁਸੀਂ ਤੇ ਬੇਰੁਜ਼ਗਾਰੀ ਤੇ ਦੋ, ਉਹ ਤਾਂ ਗੱਲਾਂ ਤੇ ਬੜੀਆਂ ਮੂੰਹ ਪਾੜ ਪਾੜ ਕਰਦੇ ਆ, ਇਹ ਉਹ ਕਰਤਾ, ਕੀਤਾ ਕੁਛ ਨਹੀਂ ਜੇ ਹੈਗਾ ਇਹਨਾਂ ਨੇ।
ਜੀ
ਸ਼ਹਿਰੀ ਮੈਂ ਉਹ ਕਰਦਾ, ਕਿਤੇ ਬਟਾਲੇ ਜਾ ਕੇ ਵੇਖੋ ਕੀ ਹਾਲ ਹੈ, ਬਹੁਤ ਮਾੜਾ ਹਾਲ ਆ। ਨਸ਼ਾ ਹੀ ਨਹੀਂ ਇਹਨਾਂ ਕੋਲ ਬੰਦ ਹੋਇਆ, ਨਸ਼ਾ ਹੀ ਬਹੁਤ ਜ਼ਿਆਦਾ ਆ।
ਬਿਲਕੁਲ, ਦੇਖੋ ਨਸ਼ਿਆਂ ਦਾ ਵੀ ਕਿਤੇ ਨਾ ਕਿਤੇ ਬਹੁਤ ਵੱਡਾ ਆਪਾਂ ਕਹਿ ਸਕਦੇ ਹਾਂ ਕਿ ਮੁੱਦਾ ਪੰਜਾਬ 'ਚ ਲਗਾਤਾਰ ਚੱਲਦਾ ਆ ਰਿਹਾ ਕਾਫੀ ਲੰਬੇ ਸਮੇਂ ਤੋਂ।
ਜੀ
ਜੀ, ਬਹੁਤ ਬਹੁਤ ਧੰਨਵਾਦ ਸਰ।
ਹੁਣ ਜੋ ਆ ਕੇ ਡਿਆ ਹੱਥ ਜੋੜ ਕੇ ਕਹਿਣ ਵੀ ਮੈਂ ਕੰਮ ਕਰਾਂਗਾ, ਕੰਮ ਕਰਾਂਗਾ, ਇਹ ਪਹਿਲਾਂ ਕਰਦਾ ਕੰਮ, ਲੋਕਾਂ ਨੇ ਆਟੋਮੈਟਿਕ ਵੋਟਾਂ ਪਾ ਦੇਣੀਆਂ, ਤੈਨੂੰ ਕਹਿਣ ਦੀ ਲੋੜ ਹੀ ਨਹੀਂ ਪੈਣੀ।
ਹਾਂਜੀ
ਉਦਾਂ ਤਾਂ ਕਹਿੰਦੇ ਹੁਣ ਮੈਂ ਵੋਟਾਂ ਹੱਥ ਜੋੜ ਕੇ ਨਹੀਂ ਲੈਣੀਆਂ, ਮੈਂ ਬਾਂਹ ਖੜੀ ਕਰਕੇ ਲੈਣੀ ਆ।
ਜੀ,
ਤੈਨੂੰ ਦਿੰਦੇ ਆ ਬਾਂਹ ਖੜੀ ਕਰਕੇ, ਕੰਮ ਕਰੇਂਗੇ ਤਾਂ ਫੇਰ ਹੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। ਤੇ ਹੁਣ ਜੇਕਰ ਗੱਲ ਕਰੀਏ ਕਿ 13 ਸੀਟਾਂ ਉੱਤੇ 13 ਲੀਡਰ ਤਾਂ ਜਿੱਤ ਚੁੱਕੇ ਨੇ, ਪਰ ਜਿੱਤਣ ਤੋਂ ਬਾਅਦ ਇੱਥੇ ਵਾਅਦੇ ਹੁਣ ਫਿਲਹਾਲ ਦੀ ਘੜੀ ਕਿੰਨੇ ਕੁ ਪੂਰੇ ਕਰਨਗੇ ਜਾਂ ਕਿੰਨੇ ਕੁ ਕਰ ਸਕਦੇ ਨੇ, ਤਾਂ ਆਉਣ ਵਾਲਾ ਸਮਾਂ ਹੀ ਇੱਥੇ ਤੈਅ ਕਰੇਗਾ। ਫਿਲਹਾਲ ਦੀ ਘੜੀ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ, ਸਾਨੂੰ ਆਪਣੀ ਜਿਹੜੀ ਰਾਏ ਹੈ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ। ਤੇ ਇਸੇ ਦੇ ਨਾਲ ਜਿਹੜਾ ਸਕਰੀਨ ਤੇ ਨੰਬਰ ਫਲੈਸ਼ ਹੋ ਰਿਹਾ ਹੈ, ਇਸ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਇਸੇ ਦੇ ਨਾਲ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ।